ਦੋਸਤੋ, ਇਸ ਵੇਲੇ ਮੈਂ ਸ਼ੰਭੂ ਬਾਰਡਰ ਤੇ ਮੌਜੂਦ ਹਾਂ। ਬਿਲਕੁਲ ਪੰਜਾਬ ਤੇ ਹਰਿਆਣਾ ਦੀ ਹੱਦ ਤੇ ਖੜਿਆ ਮੈਂ ਘੱਗਰ ਦੇ ਪੁਲ ਦੇ ਉੱਪਰ, ਜਿੱਥੇ ਪੈਰਾਮਿਲਟਰੀ ਫੋਰਸ ਨੇ ਆਪਣਾ ਨਾਕਾ ਲਾਇਆ ਹੋਇਆ ਸੀ, ਕਿਸਾਨਾਂ ਨੂੰ ਅੱਗੇ ਨਹੀਂ ਸੀ ਜਾਣ ਦਿੱਤਾ ਤੇ ਸ਼ੰਭੂ ਬਾਰਡਰ ਬਿਲਕੁਲ ਸਾਫ਼ ਕੀਤਾ ਜਾ ਰਿਹਾ ਇਸ ਵੇਲੇ। ਤੁਸੀਂ ਮੇਰੇ ਨਾਲ ਜੁੜੇ ਰਹੋ, ਮੈਂ ਤੁਹਾਨੂੰ ਪੂਰੇ ਸ਼ੰਭੂ ਬਾਰਡਰ ਦਾ ਗੇੜਾ ਲਵਾਉਂਗਾ, ਪੂਰਾ ਤੁਹਾਨੂੰ ਕਿਸਾਨ ਧਰਨਾ ਦਿਖਾਊਂਗਾ ਕਿ ਸ਼ੰਭੂ ਬਾਰਡਰ ਇਸ ਵੇਲੇ ਸਵੇਰ ਦੇ ਵੇਲੇ ਸਥਿਤੀ ਕੀ ਹੈ। ਤੁਸੀਂ ਨਾਲ ਜੁੜੇ ਰਹੋ। ਜਿਹੜੀ ਸਟੇਜ ਸੀ ਕਿਸਾਨਾਂ ਦੀ, ਸਟੇਜ ਨੂੰ ਵੀ ਹਟਾਇਆ ਗਿਆ, ਸਾਰਾ ਧਰਨਾ ਚੁੱਕਿਆ ਜਾ ਰਿਹਾ ਇੱਥੋਂ, ਆਪਰੇਸ਼ਨ ਚੱਲ ਰਿਹਾ ਸ਼ੰਭੂ ਬਾਰਡਰ ਦੇ ਉੱਪਰ। ਤੁਸੀਂ ਵੀਡੀਓ 'ਚ ਨਾਲ ਜੁੜੇ ਰਹੋ, ਮੈਂ ਤੁਹਾਨੂੰ ਕੱਲੀ ਕੱਲੀ ਜਿਹੜੀ ਚੀਜ਼ ਹੈ ਉਹ ਸ਼ੰਭੂ ਬਾਰਡਰ ਦੀ ਦਿਖਾਊਂਗਾ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਕਿ ਜਿੱਥੇ ਹਰਿਆਣਾ ਦੇ ਪ੍ਰਸ਼ਾਸਨ ਵੱਲੋਂ ਰਸਤਾ ਰੋਕਿਆ ਗਿਆ ਸੀ, ਮੇਰੇ ਪਿੱਛੇ ਤੁਸੀਂ ਦੇਖੋ। ਦੋਸਤੋ, ਇਹ ਸ਼ੰਭੂ ਬਾਰਡਰ ਤੋਂ ਤੁਸੀਂ ਦੇਖ ਰਹੇ ਹੋ, ਇਸ ਵੇਲੇ ਬਿਲਕੁਲ ਮੈਂ ਘੱਗਰ ਦੇ ਉੱਪਰ ਖੜ੍ਹਿਆ। ਇੱਥੇ ਦੇਖੋ ਤੁਸੀਂ ਕਿ ਜਿਹੜੀ ਪੈਰਾਮਿਲਟਰੀ ਫੋਰਸ ਹੈ ਉਹਨੇ ਜਿਹੜਾ ਰਸਤਾ ਰੋਕਿਆ ਹੋਇਆ ਸੀ, ਹਰਾ ਹਰਿਆਣਾ ਪ੍ਰਸ਼ਾਸਨ ਨੇ ਜਿੱਥੇ ਨਾਕਾਬੰਦੀ ਕੀਤੀ ਹੋਈ ਸੀ, ਜਿੱਥੋਂ ਕਿਸਾਨਾਂ ਨੂੰ ਅੱਗੇ ਨਹੀਂ ਸੀ ਜਾਣ ਦਿੱਤਾ ਜਾ ਰਿਹਾ। ਇਸ ਵੇਲੇ ਬਿਲਕੁਲ ਮੈਂ ਉੱਥੇ ਹੀ ਖੜ੍ਹਿਆ। ਹਰਿਆਣਾ ਪ੍ਰਸ਼ਾਸਨ ਵੱਲੋਂ ਵੀ ਰਸਤਾ ਸਾਫ਼ ਕੀਤਾ ਜਾ ਰਿਹਾ। ਤੁਸੀਂ ਸਾਹਮਣੇ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਦੋ ਜੇਸੀਬੀ ਮਸ਼ੀਨਾਂ ਨੇ, ਫਿਲਹਾਲ ਆਪਾਂ ਨੂੰ ਦੋ ਦਿਖ ਰਹੀਆਂ, ਪਿੱਛੇ ਹੋਰ ਵੀ ਮਸ਼ੀਨਾਂ ਹੋ ਸਕਦੀਆਂ ਨੇ। ਆਹ ਜਿਹੜੀਆਂ ਜੇਸੀਬੀ ਮਸ਼ੀਨਾਂ ਨੇ, ਇਹਨਾਂ ਮਸ਼ੀਨਾਂ ਦੇ ਨਾਲ ਜਿਹੜੀ ਇੱਥੇ ਬੈਰੀਗੇਟਿੰਗ ਕੀਤੀ ਗਈ ਸੀ ਉਹ ਹਟਾਈ ਜਾ ਰਹੀ ਹੈ। ਹੁਣ ਆਪਾਂ ਚੱਲਦੇ ਹਾਂ ਪੰਜਾਬ ਵਾਲੇ ਪਾਸਿਓਂ। ਹੁਣ ਮੈਂ ਤੁਹਾਨੂੰ ਲੈ ਕੇ ਜਾ ਰਿਹਾ ਜਿੱਥੇ ਕਿਸਾਨਾਂ ਦੀ ਜਿਹੜੀ ਸਟੇਜ ਸੀ ਉਹ ਸਟੇਜ ਲੱਗੀ ਹੋਈ ਸੀ। ਆਪਰੇਸ਼ਨ ਕਲੀਨ ਦੇ ਤਹਿਤ, ਆਪਰੇਸ਼ਨ ਕਲੀਨ ਸਰਕਾਰ ਨੇ ਤਾਂ ਮੈਂ ਹੀ ਕਹਿ ਰਿਹਾ ਕਿ ਆਪਰੇਸ਼ਨ ਕਲੀਨ ਕੀਤਾ ਜਾ ਰਿਹਾ, ਕਿ ਭਾਵ ਕਿ ਜਿਹੜੇ ਰਸਤੇ ਨੇ ਰਸਤੇ ਆ ਖੋਲ੍ਹੇ ਜਾ ਰਹੇ ਨੇ, ਕਿਸਾਨ ਮੋਰਚੇ ਹਟਾਏ ਜਾ ਰਹੇ ਨੇ। ਆਜੋ ਹੁਣ ਤੁਹਾਨੂੰ ਮੈਂ ਲੈ ਕੇ ਚੱਲਦਾ ਜਿੱਥੇ ਕਿਸਾਨਾਂ ਦੀ ਸਟੇਜ ਲੱਗੀ ਹੋਈ ਸੀ ਅਤੇ ਸਟੇਜ ਨੂੰ ਜੇਸੀਬੀ ਦੇ ਨਾਲ ਤੋੜ ਕੇ ਪਾਸੇ ਕਰਤਾ ਗਿਆ। ਜਿਹੜਾ ਮਲਬਾ ਉਹ ਸਟੇਜ ਦਾ, ਜਿਹਦੇ 'ਚ ਗਾਰਡਰ ਵਗੈਰਾ ਹੈਗੇ ਨੇ, ਲੋਹੇ ਦੇ ਸਰੀਏ, ਲੋਹੇ ਦੇ ਪਾਈਪ, ਟੀਨਾਂ ਪਾਈ ਹੋਈਆਂ ਨੇ, ਉੱਪਰ ਚਾਦਰਾਂ ਛੱਤ ਪਾਈ ਹੋਈ ਹੈ, ਉਹਨਾਂ ਨੂੰ ਵੀ ਹਟਾਇਆ ਜਾ ਰਿਹਾ। ਜਿਹੜਾ ਮਲਬਾ ਬਣ ਗਿਆ ਉਸ ਮਲਬੇ ਨੂੰ ਵੀ ਟਰਾਲੀਆਂ ਦੇ ਵਿੱਚ ਲੱਦ ਕੇ ਅੱਗੇ ਲੈ ਕੇ ਜਾਇਆ ਜਾ ਰਿਹਾ। ਆਹ ਇੱਕ ਪੁਲਿਸ ਦੀ ਚੌਂਕੀ ਸੀ ਇੱਥੇ ਬਣੀ ਹੋਈ, ਇਹਨੂੰ ਵੀ ਕਿਸਾਨਾਂ ਨੇ ਆਪਣਾ ਇੱਕ ਘਰ ਬਣਾ ਲਿਆ ਸੀ। ਸਾਹਮਣੇ ਤੁਸੀਂ ਦੇਖੋ, ਉਹ ਸਾਹਮਣੇ ਦੇਖੋ ਜਿੱਥੇ ਜੇਸੀਬੀ ਮਸ਼ੀਨ ਚੱਲ ਰਹੀ ਆ ਸਾਹਮਣੇ, ਇੱਥੇ ਕਿਸਾਨਾਂ ਦੀ ਸਟੇਜ ਹੁੰਦੀ ਸੀ ਅਤੇ ਹੁਣ ਸਟੇਜ ਇੱਥੋਂ ਕਿਸਾਨਾਂ ਦੀ ਪੱਟਤੀ, ਸਟੇਜ ਪੱਟਤੀ, ਜਿਹੜਾ ਮਲਬਾ ਰਹਿ ਗਿਆ ਉਸ ਮਲਬੇ ਨੂੰ ਹੁਣ ਟਰਾਲੀਆਂ ਦੇ ਵਿੱਚ ਲੱਦ ਕੇ ਇੱਥੋਂ ਸਾਫ਼ ਕੀਤਾ ਜਾ ਰਿਹਾ। ਬੀਤੀ ਰਾਤ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦਾ ਆਹ ਸਟੈਪ ਸੀ ਕਿ ਲਗਾਤਾਰ ਜਿਹੜੇ ਆਹ ਮੋਰਚੇ ਨੇ ਇਹਨਾਂ ਮੋਰਚਿਆਂ ਨੂੰ ਮਤਲਬ ਹੁਣ ਖਤਮ ਕੀਤਾ ਜਾਊਗਾ, ਕਿਉਂਕਿ ਰਾਹਗੀਰਾਂ ਨੂੰ ਪਰੇਸ਼ਾਨੀ ਹੁੰਦੀ ਹੈ, ਡਿਵੈਲਪਮੈਂਟ ਨਹੀਂ ਸੂਬੇ ਦੇ ਵਿੱਚ ਆ ਰਹੀ ਅਤੇ ਲਗਾਤਾਰ ਸੂਬੇ ਦੀ ਇਕੋਨਮੀ ਥੱਲੇ ਜਾ ਰਹੀ ਹੈ ਇਹਨਾਂ ਮੋਰਚਿਆਂ ਦੇ ਕਰਕੇ। ਰਾਹ ਰਸਤਿਆਂ ਦੇ ਬੜੇ ਰੌਲੇ ਨੇ। ਜਿੱਥੇ ਤੁਸੀਂ ਦੇਖ ਰਹੇ ਹੋ ਟਰਾਲੀਆਂ ਖੜ੍ਹੀਆਂ ਨੇ, ਇੱਥੇ ਕਿਸਾਨਾਂ ਦੀ ਸਟੇਜ ਹੁੰਦੀ ਸੀ। ਉਹ ਸਟੇਜ ਜਿਹੜੀ ਬੀਤੇ ਕੱਲ੍ਹ ਤੱਕ ਚੱਲ ਰਹੀ ਸੀ, ਪਰ ਹੁਣ ਦੇਖੋ ਕਿ ਉੱਥੇ ਝਾੜੂ ਚੱਲਿਆ, ਸਾਹਮਣੇ ਵੀ ਤੁਹਾਡੇ ਝਾੜੂ ਚੱਲ ਰਿਹਾ ਅਤੇ ਬਿਲਕੁਲ ਸਟੇਜ ਇਹ ਹੁਣ ਸਾਫ਼ ਕਰਤੀ। ਜਿਹੜੀ ਟਰਾਲੀਆਂ ਦੇ ਵਿੱਚ ਆਹ ਮਲਬਾ ਦੋਸਤੋ, ਆਹ ਮਲਬਾ ਸਟੇਜ ਦਾ ਮਲਬਾ ਦੇਖੋ ਕਿ ਇੱਥੇ ਸਟੇਜ ਗੱਡੀ ਹੋਈ ਸੀ, ਜਿਹੜੇ ਆਹ ਤੁਸੀਂ ਟੋਏ ਦੇਖ ਰਹੇ ਹੋ, ਆਹ ਸਾਹਮਣੇ ਟਰਾਲੀਆਂ ਦੇ ਵਿੱਚ ਸਟੇਜ ਦਾ ਮਲਬਾ ਲੱਦ ਕੇ ਲੈ ਕੇ ਜਾਇਆ ਜਾ ਰਿਹਾ। ਸੱਜੇ ਪਾਸੇ ਕਿਸਾਨ ਬੈਠੇ ਹੁੰਦੇ ਸੀ, ਝੁੱਗੀਆਂ ਝੌਂਪੜੀਆਂ ਬਣਾਈ ਹੋਈਆਂ ਸੀ, ਪੱਟਤੀਆਂ। ਆਹ ਸਟੇਜ ਵਾਲੀ ਜਗ੍ਹਾ ਹੁਣ ਜਿੱਥੇ ਤੁਸੀਂ ਦੇਖ ਰਹੇ ਹੋ, ਆਹ ਸਟੇਜ ਬਿਲਕੁਲ ਪੱਟਤੀ, ਆਹ ਟਰਾਲੀਆਂ ਦੇ ਵਿੱਚ ਲੱਦ ਕੇ ਹੁਣ ਲੈ ਕੇ ਜਾ ਰਹੇ ਨੇ। ਆਜੋ ਅੱਗੇ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਅੱਗੇ ਕੀ ਆ। ਆਹ ਦੇਖੋ ਕਿ ਇੱਥੇ ਸਾਫ਼ ਸਫਾਈ ਦਾ ਕੰਮ ਚੱਲ ਰਿਹਾ, ਇੱਥੇ ਸਾਫ਼ ਸਫਾਈ ਹੋ ਰਹੀ ਆ। ਟਰਾਲੀਆਂ ਦੇ ਵਿੱਚ ਜਿਹੜਾ ਸਾਰਾ ਸਮਾਨ ਆ ਉਹ ਟਰਾਲੀਆਂ ਦੇ ਵਿੱਚ ਲੱਦ ਕੇ ਲੈ ਕੇ ਜਾਇਆ ਜਾ ਰਿਹਾ। ਆਹ ਟਰੈਕਟਰ ਖੜ੍ਹੇ ਨੇ ਜਿਨ੍ਹਾਂ ਦੇ ਵਿੱਚ ਸਾਰਾ ਜਿਹੜਾ ਮਲਬਾ, ਇਹ ਮਲਬਾ ਲੈ ਕੇ ਜਾਇਆ ਜਾਊਗਾ। ਅਤੇ ਇੱਥੇ ਕਿਸਾਨਾਂ ਦੇ ਲੰਗਰ ਲੱਗੇ ਹੁੰਦੇ ਸੀ। ਆ ਜਿਹੜਾ ਸਾਹਮਣੇ ਜਿੱਥੇ ਟਰੈਕਟਰ ਖੜ੍ਹਿਆ ਅੱਠ ਸੌ ਪਚਵੰਜਾ, ਆਹ ਜਿਹੜੀ ਸਾਹਮਣੇ ਆਹ ਮਲਬਾ ਪਿਆ, ਇਹ ਕਿਸਾਨਾਂ ਦਾ ਦੋਸਤੋ ਦਫ਼ਤਰ ਹੁੰਦਾ ਸੀ, ਜਿੱਥੇ ਬਹਿ ਕੇ ਕਿਸਾਨ ਆਪਸ ਦੇ ਵਿੱਚ ਆਪਣੀਆਂ ਮੀਟਿੰਗਾਂ ਕਰਦੇ ਸੀ, ਕੀ ਅੱਗੇ ਦੀ ਰਣਨੀਤੀ ਆ ਉਸ ਰਣਨੀਤੀ ਨੂੰ ਵਿਚਾਰਦੇ ਸੀ। ਪੁਲਿਸ ਫੋਰਸ ਹੁਣ ਵੀ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਕੀਤੀ ਗਈ ਹੈ। ਜਿਹੜੇ ਕਿਸਾਨ ਰਾਤ ਇੱਧਰ ਉੱਧਰ ਹੋ ਗਏ ਸੀ, ਉਹ ਕਿਸਾਨ ਹੁਣ ਫਿਰ ਮੋਰਚੇ ਦੇ ਵਿੱਚ ਪਹੁੰਚੇ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਮੀਡੀਆ ਵੀ ਪਹੁੰਚਿਆ ਹੋਇਆ, ਨੈਸ਼ਨਲ ਮੀਡੀਆ, ਨੈਸ਼ਨਲ ਦੇ ਨਾਲ ਨਾਲ ਪੰਜਾਬ ਮੀਡੀਆ ਦੋਨੋਂ ਜਿਹੜੇ ਹੈਗੇ ਨੇ ਉਹ ਕਵਰ ਕਰ ਰਹੇ ਨੇ ਇਸ ਚੀਜ਼ ਨੂੰ। ਸਾਹਮਣੇ ਦੇਖੋ ਕਿ ਜੇ ਸੀ ਬੀ ਮਸ਼ੀਨ ਆ, ਇੱਥੇ ਆਪਰੇਸ਼ਨ ਕਲੀਨ ਚੱਲ ਰਿਹਾ ਕਿ ਉਹ ਕਿਸਾਨਾਂ ਦੇ ਕਾਗਜ਼ ਵਗੈਰਾ ਪਏ ਨੇ, ਜਿੱਥੇ ਕਿਸਾਨ ਬੈਠ ਕੇ ਪੜ੍ਹਦੇ ਲਿਖਦੇ ਸੀ, ਐਮ ਐਸ ਪੀ ਦੀ ਜਿਹੜੀ ਮੰਗ ਸੀ ਉਹਨੂੰ ਅੱਗੇ ਤੋਰਦੇ ਸੀ ਕਿਸਾਨ, ਕਿਸਾਨ ਡਿਸਕਸ ਕਰਦੇ ਸਰਕਾਰ ਦੇ ਨਾਲ, ਉਹਨਾਂ ਦੇ ਪੇਪਰ ਵਰਕ ਹੈ ਜਿਹੜਾ ਆ ਆਹ ਰੁਲ ਰਿਹਾ ਪੇਪਰ ਵਰਕ ਕਿਸਾਨਾਂ ਦਾ। ਆਹ ਲੋਕ ਨੇ ਜਿਹੜੇ ਸਾਫ਼ ਸਫਾਈ ਦੇ ਲਈ ਬੁਲਾਏ ਗਏ ਨੇ ਅਤੇ ਸਾਫ਼ ਸਫਾਈ ਕਰ ਰਹੇ ਨੇ, ਤੁਹਾਡੇ ਸਾਹਮਣੇ ਲੱਗੇ ਹੋਏ ਨੇ ਉਹ ਲੋਕ। ਆ ਇੱਥੇ ਕਿਸਾਨਾਂ ਦਾ ਜਿਹੜਾ ਦਫ਼ਤਰ ਹੈ ਉਹ ਦੋਸਤੋ ਦਫ਼ਤਰ ਹੁੰਦਾ ਸੀ ਇੱਥੇ ਕਿਸਾਨਾਂ ਦਾ। ਦੇਖੋ ਹੁਣ ਕਿ ਸਾਰਾ ਜਿਹੜਾ ਹੈਗਾ ਉਹਦੀ ਸਾਫ਼ ਸਫਾਈ ਕੀਤੀ ਜਾ ਰਹੀ ਆ। ਆਓ ਤੁਹਾਨੂੰ ਅੱਗੇ ਸ਼ੰਭੂ ਬਾਰਡਰ ਦਾ ਗੇੜਾ ਲਗਵਾਉਂਦੇ ਹਾਂ। ਜਿਹੜੇ ਦੋਸਤ ਦੇਖ ਰਹੇ ਨੇ ਚੈਨਲ ਉਹ ਸਬਸਕ੍ਰਾਈਬ ਵੀ ਕਰ ਦੇਣਾ। ਆ ਸ਼ੰਭੂ ਚਹਿਲ ਪਹਿਲ ਦਾ ਮਾਹੌਲ ਹੈ, ਕਾਫੀ ਇਕੱਠ ਹੈਗਾ ਸ਼ੰਭੂ ਇਸ ਵੇਲੇ। ਕਿਸਾਨ ਵੀ ਹੈਗੇ ਨੇ ਜਿਹੜੇ ਮੋਰਚੇ ਦੇ ਵਿੱਚ ਨੇ ਅਤੇ ਹੋਰ ਲੋਕ ਵੀ ਨੇ ਅਤੇ ਪੁਲਿਸ ਫੋਰਸ ਵੱਡੀ ਗਿਣਤੀ ਦੇ ਵਿੱਚ ਹੈ। ਕਿਸਾਨ ਆਗੂਆਂ ਦਾ ਆਪਾਂ ਨੂੰ ਪਤਾ ਕਿ ਆਹ ਤੁਹਾਨੂੰ ਟੁੱਟੇ ਹੋਏ ਘਰ ਦਿਖਾਉਂਦਾ ਹੁਣ ਮੈਂ ਕਿ ਜਿਹੜੇ ਝੁ ਇਹ ਝੌਂਪੜੀਆਂ ਬਣਾਈ ਹੋਈ ਸੀ ਕਿਸਾਨਾਂ ਨੇ, ਰਾਤ ਜੇ ਸੀ ਬੀ ਦੇ ਨਾਲ ਸਾਰੀਆਂ ਇਹ ਪੱਟਦੀਆਂ ਗਈਆਂ। ਆਹ ਦੇਖੋ ਇਹ ਸਾਰੇ ਘਰ ਰਾਤ ਤੋੜਤੇ ਗਏ।
ਆਹ ਸਾਰੀਆਂ ਜਿਹੜੀਆਂ ਝੁੰਗੀਆਂ ਝੌਂਪੜੀਆਂ ਸਾਰੀਆਂ ਤੋੜਤੀਆਂ ਗਈਆਂ, ਸਾਰਾ ਇੱਥੇ ਖਿਲਾਰਾ ਪੈ ਗਿਆ। ਸਾਹਮਣੇ ਲੋਕ ਖੜ੍ਹੇ ਹੋਏ ਦੇਖ ਰਹੇ ਨੇ ਕਿ ਆਖਰ ਇੱਥੇ ਚੱਲ ਕੀ ਰਿਹਾ। ਆਹ ਝੌਂਪੜੀ ਸੀ ਜਿੱਥੇ ਕਿਸਾਨ ਬੈਠਦੇ ਸੀ, ਇਹਨਾਂ ਦੇ ਵਿੱਚ ਇਹ ਤੰਬੂ ਲਾਏ ਹੋਏ ਸੀ ਕਿਸਾਨਾਂ ਨੇ, ਜਿੱਥੇ ਕਿਸਾਨ ਰੋਟੀ ਟੁੱਕ ਬਣਾਉਂਦੇ ਸੀ, ਰਹਿੰਦੇ ਸੀ, ਸੌਂਦੇ ਸੀ, ਖਾਂਦੇ ਸੀ, ਆਪਣਾ ਨਹਾਉਂਦੇ ਸੀ, ਹੈ ਨਾ, ਆਪਣੀ ਜਿਹੜੀ ਗੁਜ਼ਰ ਬਸਰ ਇੱਥੇ ਕਿਸਾਨ ਪਿਛਲੇ ਇੱਕ ਸਾਲ ਤੋਂ ਕਰ ਰਹੇ ਸੀ। ਪਰ ਲਗਾਤਾਰ ਚਿਰ ਇਹ ਮੋਰਚਾ ਵਿਵਾਦਾਂ ਦੇ ਵਿੱਚ ਰਿਹਾ। ਪੰਜਾਬ ਸਰਕਾਰ ਵੀ ਕਹਿੰਦੀ ਰਹੀ ਕਿ ਸੂਬੇ ਨੂੰ ਨੁਕਸਾਨ ਹੋ ਰਿਹਾ, ਤੁਸੀਂ ਮੋਰਚਾ ਚੁੱਕ ਲਓ। ਆਹ ਦੇਖੋ, ਆਹ ਸਾਰੀਆਂ ਆਹ ਛੱਤਾਂ ਪਾਈਆਂ ਹੋਈਆਂ ਸੀ ਕਿਸਾਨਾਂ ਨੇ, ਜਿਹੜੀਆਂ ਸਾਰੀਆਂ ਖਿੱਲਰ ਗਈਆਂ, ਸਾਰੀਆਂ ਖਿਲਾਰਤੀਆਂ ਇੱਥੇ ਜੇਸੀਬੀ ਮਸ਼ੀਨਾਂ ਦੇ ਨਾਲ ਸਾਰੀਆਂ ਦੋਸਤੋ ਇੱਥੋਂ ਇਹ ਸਾਰਾ ਸਮਾਨਾ ਪੱਟਤਾ। ਉਹ ਸਾਹਮਣੇ ਜੇਸੀਬੀ ਮਸ਼ੀਨ ਚੱਲ ਰਹੀ ਆ ਅਤੇ ਸਾਰਾ ਇਹ ਕਲੀਨ ਕੀਤਾ ਜਾ ਰਿਹਾ। ਕਿਹਾ ਜਾ ਰਿਹਾ ਪ੍ਰਸ਼ਾਸਨ ਵੱਲੋਂ ਅਤੇ ਸਰਕਾਰ ਵੱਲੋਂ ਵੀ ਕਿ ਦੋ ਦਿਨ ਦੇ ਵਿੱਚ ਜਿਹੜਾ ਰਸਤਾ ਰਸਤਾ ਸਾਰਾ ਇਹ ਖੋਲ੍ਹਦਾ ਜਾਊਗਾ ਦੋ ਦਿਨ ਦੇ ਵਿੱਚ। ਆਹ ਕਿਸਾਨਾਂ ਦੀਆਂ ਉਹ ਜਿਹੜੇ ਘਰ ਰਹਿਣ ਬਸੇਰੇ ਬਣਾਏ ਹੋਏ ਸੀ, ਉਹ ਰਹਿਣ ਰਹਿਣ ਬਸੇਰੇ ਸਾਰੇ ਇੱਦਾਂ ਕਰਕੇ ਹਟਾਏ ਜਾ ਰਹੇ ਨੇ। ਫਾਇਰ ਬ੍ਰਿਗੇਡ ਗੱਡੀਆਂ ਦਾ ਇੰਤਜ਼ਾਮ ਵੀ ਕੀਤਾ ਹੋਇਆ ਕਿ ਜੇਕਰ ਕੋਈ ਅੱਗ ਲੱਗਣ ਦੀ ਸਿਚੁਏਸ਼ਨ ਆਉਂਦੀ ਹੈ ਤਾਂ ਨਾਲ ਦੀ ਨਾਲ ਉਹਦੇ 'ਤੇ ਜਿਹੜਾ ਹੈਗਾ ਉਹ ਕਾਬੂ ਪਾ ਲਿਆ ਜਾਵੇ। ਆਹ ਦੇਖੋ, ਆਹ ਘਰ ਸੀ ਕਿਸਾਨਾਂ ਦੇ ਜਿਹੜੇ ਮਤਲਬ ਹੁਣ ਮਲੀਆ ਮੇਟ ਕਰਤੇ, ਜੇਸੀਬੀ ਇਹਨਾਂ 'ਤੇ ਚੱਲੀ, ਯਾਨੀ ਕਿ ਪੀਲਾ ਪੰਜਾ ਇਹਨਾਂ ਦੇ ਉੱਪਰ ਚੱਲਿਆ। ਆਹ ਸਾਰੀਆਂ ਜਿਹੜੀਆਂ ਕਿਸਾਨਾਂ ਦੀ ਝੁੰਗੀ ਝੌਂਪੜੀਆਂ ਸੀ ਉਹ ਸਾਰੀਆਂ ਤੋੜਤੀਆਂ। ਜਿਹੜੇ ਸ਼ੰਭੂ ਬਾਰਡਰ ਆਏ ਨੇ ਇਸ ਮੋਰਚੇ ਦੇ ਵਿੱਚ, ਉਹਨਾਂ ਨੂੰ ਉਹ ਬੜੇ ਉਹ ਇਮੈਜਿਨ ਕਰ ਸਕ ਰਹੇ ਹੋਣੇ ਕਿ ਇਹ ਘਰ ਆਖਰ ਕਿੱਥੇ ਕੁ ਜੇ ਸੀ ਜਿਹੜੇ ਉਹ ਬਣੇ ਹੋਏ ਸੀ ਘਰ ਇਹ। ਆਹ ਦੇਖੋ, ਸਾਰਾ ਹੁਣ ਤਹਿਸ ਨਹਿਸ ਹੋ ਗਿਆ ਇੱਥੇ ਅਤੇ ਅੱਜ ਜਾਂ ਕੱਲ੍ਹ ਦੇ ਵਿੱਚ ਕਿਹਾ ਜਾ ਰਿਹਾ ਕਿ ਰਸਤਾ ਸਾਰਾ ਇਹ ਚੱਲਦਾ ਹੋ ਜਾਊਗਾ। ਤੁਸੀਂ ਲਾਈਵ ਜਿਹੜੀ ਫੁਟੇਜ ਆ, ਲਾਈਵ ਫੁਟੇਜ ਤੁਸੀਂ ਸ਼ੰਭੂ ਬਾਰਡਰ ਤੋਂ ਦੇਖ ਰਹੇ ਹੋ ਇਸ ਵੇਲੇ। ਸ਼ੰਭੂ ਬਾਰਡਰ ਸਵੇਰ ਦਾ ਵੇਲਾ ਅਤੇ ਸਵੇਰ ਦੇ ਵੇਲੇ ਕੀ ਕਿਵੇਂ ਇੱਥੇ ਦੀ ਚਹਿਲ ਪਹਿਲ ਹੈ। ਆਹ ਆਹ ਲੋਕ ਨੇ ਜਿਹੜੇ ਸਾਹਮਣੇ ਤੁਸੀਂ ਦੇਖੇ ਸੀ। ਅਤੇ ਇੱਧਰੋਂ ਇਹ ਹੁਣ ਰਸਤਾ ਬੰਦ ਹੋ ਗਿਆ, ਅੱਗੇ ਜਾਣ ਦਾ ਇੱਥੇ ਰਸਤਾ ਨਹੀਂ ਰਿਹਾ। ਗੁਰੂ ਕਾ ਲੰਗਰ ਪਿੰਡ ਭੋਗਲਾ, ਭੋਗਲਾ ਵਾਸੀਆਂ ਦਾ ਇਹ ਗੁਰੂ ਦਾ ਲੰਗਰ ਲਾਇਆ ਹੋਇਆ ਸੀ ਇੱਥੇ। ਵਾਪਸ ਚੱਲਦੇ ਹਾਂ ਹੁਣ ਆਪਾਂ ਦੂਜੇ ਪਾਸੇ, ਉਹ ਦਿਖਾਉਂਦਾ ਤੁਹਾਨੂੰ ਮੈਂ ਦੂਜੇ ਪਾਸੇ ਕੀ ਸਥਿਤੀ ਆ। ਇਹ ਸ਼ੰਭੂ ਬਾਰਡਰ ਦੀਆਂ ਦੋਸਤੋ ਆਹ ਤਸਵੀਰਾਂ ਨੇ। ਸ਼ੰਭੂ ਬਾਰਡਰ ਤੋਂ ਤੁਸੀਂ ਆਹ ਸਾਰਾ ਕੁਛ ਦੇਖ ਰਹੇ ਹੋ ਕਿ ਕਿਵੇਂ ਕੀ ਕੁਛ ਉੱਥੇ ਵਾਪਰ ਰਿਹਾ ਸ਼ੰਭੂ ਬਾਰਡਰ। ਆਹ ਦੇਖੋ, ਸਾਰੀਆਂ ਜਿਹੜੀਆਂ ਝੁੰਗੀਆਂ ਝੌਂਪੜੀਆਂ ਸੀ ਸਾਰੀਆਂ ਉਹ ਢਾਹ ਤੀਆਂ। ਆਪਾਂ ਨੂੰ ਪਤਾ ਹੀ ਹੈ ਕਿ ਕਿਸਾਨ ਆਗੂਆਂ ਨੂੰ ਬੀਤੇ ਕੱਲ੍ਹ ਡਿਟੇਨ ਕਰ ਲਿਆ ਗਿਆ ਸੀ। ਹੁਣ ਮੀਡੀਆ ਰਾਹੀਂ ਜਿਹੜੀ ਖਬਰਾਂ ਆ ਰਹੀਆਂ ਨੇ ਉਹ ਖਬਰਾਂ ਹੈਗੀਆਂ ਕਿ ਜਗਜੀਤ ਸਿੰਘ ਡੱਲੇਵਾਲ, ਜਿਹੜੇ ਸਿੱਧੂਪੁਰ ਯੂਨੀਅਨ ਦੇ ਇੱਕ ਵੱਡੇ ਕਿਸਾਨ ਲੀਡਰ ਨੇ, ਉਹਨਾਂ ਨੂੰ ਜਲੰਧਰ ਹੌਸਪੀਟਲ ਦੇ ਵਿੱਚ ਭਰਤੀ ਕਰਾਇਆ ਗਿਆ ਤੇ ਉੱਥੇ ਵੀ ਕਾਫੀ ਪੁਲਿਸ ਫੋਰਸ ਲਾਈ ਗਈ ਹੈ, ਕਿਉਂਕਿ ਸਿਹਤ ਉਹਨਾਂ ਦੀ ਕਾਫੀ ਨਾਜ਼ੁਕ ਹੈ, ਡਾਊਨ ਬਣੀ ਹੋਈ ਹੈ। ਸਰਕਾਰ ਦਾ ਕਹਿਣਾ ਕਿ ਅਸੀਂ ਉਹ ਵੀ ਖਿਆਲ ਰੱਖ ਰਹੇ ਹਾਂ ਕਿ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਸੇ ਤਰੀਕੇ ਦੀ ਕੋਈ ਆਂਚ ਨਾ ਆਵੇ, ਇਸ ਕਰਕੇ ਉਹਨਾਂ ਦਾ ਹੌਸਪੀਟਲ ਦੇ ਵਿੱਚ ਇਲਾਜ ਕਰਵਾਉਣ ਹੀ ਲੈ ਕੇ ਗਏ ਹੋਣੇ। ਆਹ ਝੰਡਾ ਪਿਆ ਇੱਕ ਯੂਨੀਅਨ ਦਾ ਡਿੱਗਿਆ ਹੋਇਆ। ਆਹ ਸਾਰੇ ਘਰ ਨੇ ਜਿਹੜੇ ਘਰ ਉੱਥੋਂ ਤੁਸੀਂ ਕਹਿ ਸਕਦੇ ਹੋ ਕਿ ਤੋੜੇ ਗਏ ਨੇ। ਉਹ ਸਾਹਮਣੇ ਜੇਸੀਬੀ ਮਸ਼ੀਨ ਹੁਣ ਅਗਲੇ ਮਿਸ਼ਨ 'ਤੇ ਚ ਚਲੀ ਗਈ। ਲੋਕ ਵੀਡੀਓ ਬਣਾ ਰਹੇ ਨੇ, ਫੋਟੋਆਂ ਖਿੱਚ ਰਹੇ ਨੇ। ਸਾਹਮਣੇ ਫਾਇਰ ਬ੍ਰਿਗੇਡ ਖੜ੍ਹੀ ਆ। ਆ ਪੁਲਿਸ ਚੌਂਕੀ ਦਾ ਬੋਰਡ ਥੱਲੇ ਡਿੱਗਿਆ ਪਿਆ। ਰਾਤ ਕਾਫੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਸੀ ਰਾਤ ਲਾਈ ਹੋਈ, ਕਾਫੀ ਗਿਣਤੀ ਦੇ ਵਿੱਚ, ਅਤੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਵੀ ਸੀ। ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਹੋਈਆਂ ਕਿ ਆਜੋ, ਮੋਰਚਾ ਪੱਟਿਆ ਜਾ ਰਿਹਾ, ਤੁਸੀਂ ਸਾਡਾ ਸਾਥ ਦਿਓ, ਕਿਸਾਨਾਂ ਦੇ ਉੱਪਰ ਹਮਲਾ। ਪਰ ਉਸ ਤਰੀਕੇ ਦੀ ਜਿਹੜੀ ਲਹਿਰ ਹੈ ਉਹ ਲਹਿਰ ਖੜ੍ਹੀ ਨਹੀਂ ਹੋ ਸਕੀ। ਸਾਹਮਣੇ ਦੇਖੋ ਕਿ ਜੇਸੀਬੀ ਮਸ਼ੀਨ ਦੇ ਨਾਲ ਸਾਰਾ ਜਿਹੜਾ ਮਲਬਾ, ਇਹ ਮਲਬਾ ਹਟਾਇਆ ਜਾ ਰਿਹਾ ਅਤੇ ਮੀਡੀਆ ਜੇਸੀਬੀ ਮਸ਼ੀਨ ਨੂੰ ਕਵਰ ਕਰ ਰਿਹਾ। ਆ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਕੈਮਰਾਮੈਨ ਖੜ੍ਹੇ ਨੇ, ਕੈਮਰਾਮੈਨ ਫੋਟੋਆਂ ਲੈ ਰਹੇ ਨੇ ਜੇਸੀਬੀ ਮਸ਼ੀਨ ਦੀਆਂ। ਅਤੇ ਕਿਸਾਨ ਆਗੂਆਂ ਨੂੰ ਕਾਫੀ ਅਲੱਗ-ਅਲੱਗ ਥਾਣੇ ਦੇ ਵਿੱਚ ਦੱਸਿਆ ਜਾ ਰਿਹਾ, ਜੋ ਮੀਡੀਆ ਰਾਹੀਂ ਖਬਰਾਂ ਆ ਰਹੀਆਂ ਨੇ ਜਾਂ ਉਹ ਲੋਕ ਜਿਹੜੇ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਨੇ, ਉਹ ਉਹਨਾਂ ਦੇ ਕੋਲ ਉਦੋਂ ਤੱਕ ਮੋਬਾਇਲ ਸੀ ਜਦੋਂ ਉਹ ਲਾਈਵ ਕਰ ਰਹੇ ਸੀ, ਆਪਣੇ ਆਪਣੇ ਪੇਜਾਂ ਦੇ ਉੱਪਰ ਦੱਸ ਰਹੇ ਸੀ ਕਿ ਅਸੀਂ ਇਸ ਥਾਣੇ ਦੇ ਵਿੱਚ ਹਾਂ, ਅਸੀਂ ਇੱਦਾਂ ਕਰਕੇ ਉੱਥੇ ਹੈਗੇ ਹਾਂ। ਇਹ ਹੁਣ ਆਪਾਂ ਕਿਸਾਨਾਂ ਦੀ ਸਟੇਜ ਵੱਲ ਵੱਧ ਰਹੇ ਹਾਂ। ਇੱਥੇ ਕਿਸਾਨਾਂ ਦੀ ਸਟੇਜ ਹੁੰਦੀ ਸੀ ਜਿੱਥੇ ਹੁਣ ਬਿਲਕੁਲ ਸਾਫ਼ ਕਰਤਾ ਗਿਆ। ਅਤੇ ਆਹ ਦੇਖੋ, ਆਹ ਸਫਾਈ ਵਾਲੇ ਬੰਦੇ ਨੇ ਜਿਹੜੇ ਬੁਲਾਏ ਗਏ ਨੇ ਸਫਾਈ ਕਰਨ ਦੇ ਲਈ। ਮੀਡੀਆ ਦੀ ਉਹ ਵੀ ਵੈਨਾਂ ਖੜ੍ਹੀਆਂ ਨੇ। ਸ਼ੰਭੂ ਬਾਰਡਰ ਦੀ ਆਹ ਤੁਸੀਂ ਵੀਡੀਓ ਦੇਖ ਰਹੇ ਹੋ, ਫੁਟੇਜ ਦੇਖ ਰਹੇ ਹੋ ਕਿ ਸ਼ੰਭੂ ਬਾਰਡਰ ਇਸ ਵੇਲੇ ਕੀ ਕਿੱਦਾਂ ਦੇ ਹਾਲਾਤ ਨੇ। ਕਿਸਾਨ ਵੀ ਹੈਗੇ ਨੇ ਜਿਨ੍ਹਾਂ ਕਈ ਕਿਸਾਨਾਂ ਕਿਸਾਨ ਤਾਂ ਰਾਤ ਚਲੇ ਗਏ, ਕਈਆਂ ਦੀ ਅਰੈਸਟ ਵੀ ਪੈ ਗਈ, ਕਈ ਕਿਸਾਨ ਜਿਹੜੇ ਇੱਧਰ ਉੱਧਰ ਹੋ ਗਏ ਸੀ, ਜਿਹੜੇ ਹੁਣ ਉੱਥੇ ਜਦੋਂ ਮੈਂ ਇਹ ਖਬਰ ਕਰ ਰਿਹਾ ਸੀ ਮੈਨੂੰ ਮਿਲੇ ਜਦੋਂ ਇਹ ਕਿਸਾਨ, ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਰਾਤ ਇੱਥੇ ਸੀ? ਇਹ ਕਹਿੰਦੇ ਰਾਤ ਤਾਂ ਅਸੀਂ ਇੱਧਰ ਉੱਧਰ ਹੋ ਗਏ ਸੀ ਅਤੇ ਜਦੋਂ ਸਭ ਕੁਛ ਠੰਡਾ ਪੈ ਗਿਆ ਬਾਰਾਂ ਕੁ ਵਜੇ ਤਾਂ ਕਹਿੰਦੇ ਕਿ ਅਸੀਂ ਵਾਪਸ ਦੁਬਾਰੇ ਫਿਰ ਇੱਥੇ ਹੀ ਆ ਗਏ ਸੀ। ਆਪਣਾ ਆਪਾਂ ਅੱਗੇ ਜਾ ਰਹੇ ਹਾਂ ਪੰਜਾਬ ਵਾਲੇ ਪਾਸਿਓਂ। ਮੇਰੇ ਆਹ ਟਰਾਲੀ ਖੜ੍ਹੀ, ਇਹਦੇ 'ਚ ਮਲਬਾ ਰੱਖਿਆ ਹੋਇਆ ਅਤੇ ਆਹ ਮੀਡੀਆ ਜਿਹੜਾ ਕਵਰ ਕਰਨ ਦੇ ਲਈ ਪਹੁੰਚ ਰਿਹਾ। ਦੇਖੋ ਕਿ ਆਹ ਸਫਾਈ ਚੱਲ ਰਹੀ ਆ ਇੱਧਰ। ਪੰਜਾਬ ਸਰਕਾਰ ਦਾ ਦੋਸਤੋ ਇਹ ਲੌਜੀਕ ਹੈ, ਇਹ ਤਰਕ ਹੈ। ਸਰਕਾਰ ਦਾ ਕਹਿਣਾ ਕਿ ਘਾਟਾ ਬਹੁਤ ਪੈ ਰਿਹਾ ਸੀ ਪੰਜਾਬ ਨੂੰ, ਇੰਡਸਟਰੀ ਪੰਜਾਬ ਦੇ ਵਿੱਚੋਂ ਚਲੀ ਗਈ, ਇੰਡਸਟਰੀ ਨਵੀਂ ਆ ਨਹੀਂ ਰਹੀ। ਜੇਕਰ ਇੰਡਸਟਰੀ ਨਹੀਂ ਪੰਜਾਬ ਦੇ ਵਿੱਚ ਲੱਗ ਰਹੀ ਤਾਂ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਤਾਂ ਨੌਕਰੀਆਂ ਦੀ ਨਵੀਆਂ ਇੰਪਲੋਇਮੈਂਟ ਜਨਰੇਟ ਨਹੀਂ ਹੋ ਰਹੀ। ਇਹ ਸਾਰੀਆਂ ਚੀਜ਼ਾਂ ਨੂੰ ਕਹਿੰਦੇ ਕਿ ਮੱਦੇਨਜ਼ਰ ਰੱਖ ਕੇ ਸਾਨੂੰ ਸਖਤ ਫੈਸਲਾ ਲੈਣਾ ਪਿਆ। ਆਮ ਆਦਮੀ ਪਾਰਟੀ ਇਸ ਗੱਲ ਦਾ ਵੀ ਦਾਅਵਾ ਕਰ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਸੀ, ਕਿਸਾਨਾਂ ਦੇ ਨਾਲ ਹਾਂ ਅਤੇ ਕਿਸਾਨਾਂ ਦੇ ਨਾਲ ਅਸੀਂ ਰਹਾਂਗੇ। ਰਾਤ ਬੀਤੇ ਦਿਨੀ ਵੀ ਜਦੋਂ ਇਹ ਬੀਤੀ ਰਾਤ ਜਦੋਂ ਆਪਰੇਸ਼ਨ ਚੱਲ ਰਿਹਾ ਸੀ ਆਹ, ਤਾਂ ਪੰਜਾਬ ਸਰਕਾਰ ਦੇ ਜਿਹੜੇ ਕੈਬਨਿਟ ਮੰਤਰੀ ਨੇ, ਕੈਬਨਿਟ ਮੰਤਰੀ ਨੇ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਸੋਸ਼ਲ ਅਕਾਊਂਟ ਉਹਦੇ 'ਤੇ ਵੀਡੀਓ ਪਾ ਕੇ ਦੱਸਿਆ ਕਿ ਇਹ ਅਸੀਂ ਫੈਸਲਾ, ਇੰਨਾ ਸਖਤ ਫੈਸਲਾ ਅਸੀਂ ਕਿਉਂ ਲੈ ਰਹੇ ਹਾਂ। ਦੂਜੇ ਪਾਸੇ ਕੇਂਦਰ ਦੇ ਨਾਲ ਮੀਟਿੰਗ ਵੀ ਸੀ, ਪੰਜਾਬ ਸਰਕਾਰ ਦੇ ਮੰਤਰੀ ਹਰਪਾਲ ਚੀਮਾ ਹੋਣ ਜਾਂ ਫਿਰ ਦੂਜੇ ਪਾਸੇ ਖੇਤੀਬਾੜੀ ਮੰਤਰੀ ਪੰਜਾਬ ਗੁਰਮੀਤ ਖੁੱਡੀਆਂ ਸਾਹਿਬ ਹੋਣ, ਸਾਰੇ ਮੌਜੂਦ ਸੀ ਉਹਦੇ 'ਚ। ਪਰ ਜਦੋਂ ਉਹ ਮੀਟਿੰਗ ਖਤਮ ਹੁੰਦੀ ਹੈ, ਕਿਸਾਨ ਆਗੂ ਜਦੋਂ ਸੰਬੋਧਨ ਹੁੰਦੇ ਨੇ ਪ੍ਰੈਸ ਨੂੰ, ਤਾਂ ਨਾਲੋਂ ਨਾਲ ਜਦੋਂ ਪੰਜਾਬ ਤੋਂ ਉਹ ਪੰਜਾਬ ਲਈ ਰਵਾਨਾ ਹੁੰਦੇ ਨੇ ਚੰਡੀਗੜ੍ਹ ਤੋਂ, ਤਾਂ ਉਦੋਂ ਹੀ ਤੁਸੀਂ ਦੇਖੋ ਕਿ ਉਹਨਾਂ ਨੂੰ ਡਿਟੇਨ ਕਰ ਲਿਆ ਜਾਂਦਾ। ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ ਹੋਰਾਂ ਨੂੰ ਡਿਟੇਨ ਕਰ ਲਿਆ ਜਾਂਦਾ ਅਤੇ ਉਸ ਤੋਂ ਬਾਅਦ ਜਿਹੜਾ ਆਪਰੇਸ਼ਨ ਹੈ, ਫਿਰ ਇਹ ਆਪਰੇਸ਼ਨ ਇੱਥੇ ਹੀ ਚੱਲਦਾ, ਆਪਰੇਸ਼ਨ ਸ਼ੁਰੂ ਹੁੰਦਾ। ਆਹ ਦੇਖੋ ਜਿਹੜੇ ਘਰ ਨੇ, ਝੁੱਗੀਆਂ ਝੌਂਪੜੀਆਂ ਸਾਰੀਆਂ ਇਹ ਤੋੜੀਆਂ ਗਈਆਂ ਨੇ। ਸਾਰਾ ਕੁਛ ਇੱਥੋਂ ਹਟਾਉਣ ਦੀਆਂ ਜਿਹੜੀਆਂ ਤਿਆਰੀਆਂ ਨੇ, ਤਿਆਰੀਆਂ ਉਹ ਜੰਗੀ ਪੱਧਰ 'ਤੇ ਚੱਲ ਰਹੀਆਂ ਨੇ। ਆਹ ਆਹ ਜਿਹੜੇ ਆਹ ਕਿਸਾਨ ਸੀ, ਇਹਨਾਂ ਕਿਸਾਨਾਂ ਨਾਲ ਮੇਰੀ ਗੱਲ ਹੋਈ ਸੀ, ਮੈਂ ਤਾਂ ਖੈਰ ਜਾਣਦਾ ਨਹੀਂ ਸੀ ਇਹਨਾਂ ਨੂੰ, ਅਤੇ ਮੈਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਰਾਤ ਦੇ ਇੱਥੇ ਹੀ ਸੀ? ਇੱਥੇ ਪੁਲਿਸ ਵਾਲਾ ਬਾਈ ਖੜ੍ਹਿਆ, ਇਹ ਜਦ ਦੂਜੇ ਪਾਸੇ ਕਿਸਾਨ ਖੜ੍ਹੇ ਨੇ, ਇਹ ਕਹਿੰਦੇ ਕਿ ਅਸੀਂ ਰਾਤ ਇੱਧਰ ਉੱਧਰ ਹੋ ਗਏ ਸੀ, ਬਾਅਦ ਦੇ ਵਿੱਚ ਅਸੀਂ ਫੇਰ ਆ ਗਏ। ਇਹਨਾਂ ਦੱਸਿਆ ਕਿ ਸਾਡਾ ਸਮਾਨ ਚੋਰੀ ਹੋ ਗਿਆ, ਸਾਡੇ ਸਿਲੰਡਰ ਚੋਰੀ ਹੋ ਗਏ, ਸਾਡੇ ਕਹਿੰਦੇ ਗੈਸ ਚੁੱਲ੍ਹੇ ਚੋਰੀ ਹੋ ਗਏ ਨਾ। ਕਿਸਾਨਾਂ ਦਾ ਕਹਿਣਾ, ਕਹਿੰਦੇ ਕਿ ਕੁਛ ਟਰਾਲੀਆਂ ਦਾ ਸਾਨੂੰ ਪਤਾ ਨਹੀਂ ਲੱਗ ਰਿਹਾ ਕਿ ਟਰਾਲੀਆਂ ਗਈਆਂ ਕਿੱਥੇ। ਟਰਾਲੀਆਂ ਤਾਂ ਸ਼ਾਇਦ ਉਹ ਚਲੋ ਥਾਣੇ ਦੇ ਵਿੱਚੋਂ ਬਰਾਮਦ ਹੋ ਜਾਣ। ਜਿਵੇਂ ਦੱਸਿਆ ਜਾ ਰਿਹਾ ਕਿ ਸ਼ਨਾਖਤ ਕਰਕੇ ਤੁਸੀਂ ਆਪਣੀ ਜਿਹੜੀਆਂ ਚੀਜ਼ਾਂ ਨੇ ਉਹ ਚੀਜ਼ਾਂ ਲੈ ਸਕਦੇ ਹੋ। ਆਹ ਹੁਣ ਜਿਹੜੇ ਆਹ ਘਰ ਨੇ, ਆਹ ਘਰ ਵੀ ਇੱਥੋਂ ਹਟਾਏ ਜਾਣਗੇ। ਜਿੱਥੋਂ ਮੈਂ ਤੁਰ ਰਿਹਾ ਦੋਸਤੋ, ਇੱਥੇ ਤੁਸੀਂ ਐਂ ਲਾ ਲਓ ਕਿ ਇੱਥੇ ਪਹਿਲਾਂ ਝੁੱਗੀਆਂ ਝੌਂਪੜੀਆਂ ਹੁੰਦੀਆਂ ਸੀ ਅਤੇ ਉਹ ਝੁੱਗੀਆਂ ਝੌਂਪੜੀਆਂ ਹੁਣ ਹਟਾਤੀਆਂ ਗਈਆਂ, ਜਿਹੜੀ ਕਿਸਾਨਾਂ ਨੇ ਬਣਾਈਆਂ ਹੋਈਆਂ ਸੀ, ਸਾਰੀਆਂ ਇੱਥੋਂ ਹਟਾਤੀਆਂ। ਆਹ ਆਹ ਜਿਹੜੀਆਂ ਟਰਾਲੀਆਂ ਖੜ੍ਹੀਆਂ ਹੋਈਆਂ ਤੁਸੀਂ ਦੇਖ ਰਹੇ ਹੋ, ਇਹਨਾਂ ਟਰਾਲੀਆਂ ਨੂੰ ਵੀ ਹਟਾਇਆ ਜਾਊਗਾ। ਯਾਨੀ ਕਿ ਅੱਜ ਦਾ ਸਾਰਾ ਦਿਨ ਕੰਮ ਚੱਲੂਗਾ ਇਹ, ਅਤੇ ਕੰਮ ਚੱਲਣ ਤੋਂ ਬਾਅਦ ਹਟਾਇਆ ਜਾਊਗਾ।
ਬਿਲਕੁਲ ਕਲੀਨ ਅਤੇ ਸਾਫ਼ ਜਿਹੜਾ ਹੈਗਾ ਉਹ ਕਰਤਾ ਜਾਊਗਾ ਇੱਥੋਂ। ਇਹ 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 ਤਰਕ ਹੈਗਾ ਸਰਕਾਰ ਦਾ ਕਿ ਸਾਨੂੰ ਮਜਬੂਰੀ ਬਸ ਕਰਨਾ ਪਿਆ। ਅੱਜ ਜਿੱਥੇ ਇੱਟਾਂ ਰੋੜੇ ਪਏ ਨੇ, ਇੱਥੇ ਟਰਾਲੀਆਂ ਖੜ੍ਹੀਆਂ ਕੀਤੀ ਹੋਈ ਸੀ ਜਾਂ ਝੁੱਗੀਆਂ ਝੌਂਪੜੀਆਂ ਸੀ, ਜ਼ਿਆਦਾ ਤਾਂ ਇਸ ਲਾਈਨ ਦੇ ਵਿੱਚ ਟਰਾਲੀਆਂ ਸੀ। ਉਹ ਸਾਰੀਆਂ ਟਰਾਲੀਆਂ ਨੂੰ ਅੱਗੇ ਪ੍ਰਸ਼ਾਸਨ ਵੱਲੋਂ ਟਰੈਕਟਰ ਪਾ ਕੇ ਖਿੱਚ ਕੇ ਅੱਗੇ ਕਰਤਾ ਗਿਆ। ਆਹ ਟਰਾਲੀਆਂ ਨੂੰ ਵੀ ਹੁਣ ਹਟਾਇਆ ਜਾ ਰਿਹਾ। ਜੇਸੀਬੀ ਮਸ਼ੀਨਾਂ ਪਹਿਲਾਂ ਪਹਿਲਾਂ ਪਰਾਂ ਦੂਜੇ ਪਾਸੇ ਲੱਗੀਆਂ ਹੋਈਆਂ ਨੇ ਅਤੇ ਹੁਣ ਇਸ ਪਾਸੇ ਆ ਕੇ ਲੱਗਣਗੀਆਂ ਜੇਸੀਬੀ ਮਸ਼ੀਨਾਂ। ਇਹ ਦੋਸਤੋ ਵੀਡੀਓ ਤੁਸੀਂ ਸ਼ੰਭੂ ਬਾਰਡਰ ਤੋਂ ਦੇਖ ਰਹੇ ਸੀ ਕਿ ਸ਼ੰਭੂ ਬਾਰਡਰ ਮੌਜੂਦਾ ਜਿਹੜੀ ਸਥਿਤੀ ਹੈ ਉਹ ਸਥਿਤੀ ਕੀ ਹੈ ਕੀ ਆ। ਆ ਹੁਣ ਆਪਾਂ ਵਾਪਸ ਜਾ ਰਹੇ ਹਾਂ। ਆਹ ਦੇਖੋ ਤੁਸੀਂ ਕਿ ਉਹ ਸਾਹਮਣੇ ਦਿੱਲੀ ਮੋਰਚਾ, ਸ਼ੰਭੂ ਮੋਰਚਾ। ਹਾਲਾਂਕਿ ਤੇਰ੍ਹਾਂ ਫਰਵਰੀ ਤੋਂ ਕਿਸਾਨ ਇੱਥੇ ਬੈਠੇ ਨੇ, ਤੇਰ੍ਹਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ, ਅਤੇ ਇੱਕ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ। ਸਰਕਾਰ ਦਾ ਕਹਿਣਾ ਕਿ ਲੋਕਾਂ ਨੂੰ ਬੜੀ ਮੁਸ਼ਕਲਾਂ ਆ ਰਹੀਆਂ ਸੀ, ਇਸ ਕਰਕੇ ਜਿਹੜਾ ਇਹ ਆਪਰੇਸ਼ਨ ਹੈ, ਇਹ ਆਪਰੇਸ਼ਨ ਅਸੀਂ ਕੀਤਾ। ਤੁਸੀਂ ਵੀਡੀਓ ਨਾਲ।